ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਮੈਂ ਵੀਡੀਓ ਲੈ ਕੇ ਆਇਆ ਹੈਗਾ। ਦੇਖੋ ਰਾਜੇ, ਜਦੋਂ ਵੀ ਕੋਈ ਬੱਚਾ ਮੈਥੋਂ, ਦੋ ਤੋਂ ਪੰਜ ਬੱਚੇ ਜਾਂ ਪੰਜ ਤੋਂ ਦਸ ਬੱਚੇ, ਜਦੋਂ ਕੋਈ ਸਵਾਲ ਪੁੱਛਦਾ ਤਾਂ ਰਾਜੇ ਉਹ ਸਵਾਲ ਮੈਨੂੰ ਇਹ ਹੁੰਦਾ ਕਿ ਬਹੁਤ ਸਾਰੇ ਬੱਚੇ ਇਹੋ ਜਿਹੇ ਹੁੰਦੇ ਜਿਹੜੇ ਸੰਗਦੇ ਫੋਨ ਨਹੀਂ ਲਗਾਉਂਦੇ ਜਾਂ ਕਮੈਂਟ ਨਹੀਂ ਕਰਦੇ, ਠੀਕ ਹੈ ਜੀ। ਤਾਂ ਉਹ ਚੀਜ਼ ਵਾਸਤੇ ਫਿਰ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਇੱਕ ਸਪੈਸ਼ਲ। ਇਹ ਵੀਡੀਓ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਪੰਜਾਬ Punjab Haryana High Court ਦੇ ਵਿੱਚ ਜਿਹੜੀ ਆਪਣੀ ਪੀਅਨ ਦੀ ਪੋਸਟ ਆਈ ਹੈਗੀ, ਉਹਦੇ ਤਿੰਨ ਸੌ ਭਰਤੀ ਦਾ ਪੇਪਰ ਦੇਣਾ ਗਾ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਬਹੁਤ ਹੀ ਜ਼ਿਆਦਾ ਵਧੀਆ ਭਰਤੀ ਹੈ ਅਤੇ ਬਹੁਤ ਹੀ ਵਧੀਆ ਪੇ ਸਕੇਲ ਹੈ, ਅਤੇ ਮੇਨ ਗੱਲ ਤਾਂ ਜੀ ਉਹ ਹੈ, ਜਿਹੜੇ ਬੱਚੇ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ, ਪੁਲਿਸ ਦੇ ਵਿੱਚ ਨਹੀਂ ਭਰਤੀ ਹੋ ਸਕੇ ਤਾਂ ਤੁਹਾਨੂੰ ਯੂਨੀਫਾਰਮ ਮਿਲ ਜਾਣੀ ਹੈ ਇਹਦੇ ਵਿੱਚ, ਠੀਕ ਹੈ ਜੀ। ਤਾਂ ਸਾਰੇ ਤੋਂ ਮੇਨ ਜਿਹੜੇ ਬੱਚਿਆਂ ਦਾ ਮੈਥੋਂ ਮੇਰੇ ਕੋਲ ਸਵਾਲ ਆ ਰਿਹਾ, ਉਹ ਆ ਰਿਹਾ ਇਹ ਵਾਲਾ ਜੀ, ਮੈਰਿਟ ਕਿੱਥੋਂ ਤੀਕਰ ਜਾਊਗੀ ਇਹਦੀ? ਕਿਉਂਕਿ ਤੁਹਾਨੂੰ ਪਤਾ ਰਾਜੇ, ਪੰਜਾਹ ਨੰਬਰ ਦਾ ਪੇਪਰ ਆਉਣਾ ਤੁਹਾਨੂੰ, ਪੰਜਾਹ ਨੰਬਰ ਦਾ ਨਹੀਂ, ਸੌਰੀ, ਪੰਜਾਹ ਪ੍ਰਸ਼ਨ ਆਉਣੇ ਆ ਤੁਹਾਨੂੰ। ਹਰੇਕ ਪ੍ਰਸ਼ਨ ਤੁਹਾਡਾ ਦੋ ਨੰਬਰ ਦਾ ਹੋਣਾਗਾ ਅਤੇ ਸੌ ਨੰਬਰ ਦਾ ਤੁਹਾਡਾ ਕੀ ਬਣੂਗਾ? ਪੇਪਰ ਬਣੂਗਾ, ਠੀਕ ਹੈ ਜੀ। ਸੌ ਨੰਬਰ ਦਾ ਆਪਾਂ ਪੇਪਰ ਬਣੂਗਾ, ਪਰ ਆਪਾਂ ਇਹ ਚੀਜ਼ ਵੱਲ ਨਹੀਂ ਜਾਵਾਂਗੇ, ਠੀਕ ਹੈ ਜੀ, ਕਿ ਸੌ ਨੰਬਰ ਦਾ ਪੇਪਰ ਹੋਊ, ਫਲਾਨਾ ਹੋਊ, ਢਿਮਕਾ ਹੋਊ। ਆਪਣਾ ਮੇਨ ਮਕਸਦ ਹੈਗਾ ਪੰਜਾਹ ਨੰਬਰਾਂ ਦਾ, ਠੀਕ ਹੈ ਜੀ। ਜੇਕਰ ਆਪਾਂ ਪੰਜਾਹ ਸਹੀ ਕਰਾਂਗੇ, ਫਿਰ ਇੱਕ ਪ੍ਰਸ਼ਨ ਦੋ ਨੰਬਰ ਦਾ, ਫਿਰ ਆਪਾਂ ਨੂੰ ਜਾ ਕੇ ਸੌ ਨੰਬਰ ਮਿਲਣਾ। ਤੁਹਾਨੂੰ ਦੱਸਦਾ ਕਿ ਤੁਸੀਂ ਕਿੰਨੇ ਨੰਬਰ ਹਰੇਕ ਬੱਚੇ ਦੇ ਕਿੰਨੇ ਪ੍ਰਸ਼ਨ ਸਹੀ ਕਰਕੇ ਆਉਣੇ ਆ, ਉਹਦੇ ਬਾਰੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂਗਾ, ਠੀਕ ਹੈ ਜੀ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਦਾ ਕਿ ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈਗਾ ਤਿਆਰੀ ਕਰਨ ਦਾ, ਕਿਉਂਕਿ ਪੇਪਰ ਤੁਹਾਡੇ ਹੋਣੇ ਆ ਗਿਆਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਤੁਹਾਡੇ ਇਹ ਐਗਜ਼ਾਮ ਚੱਲਣਾ ਗਾ, ਠੀਕ ਹੈ ਜੀ। ਅੱਜ ਹੋ ਗਈ ਆਪਣੀ ਸਤਾਈ ਤਰੀਕ, ਸਤਾਈ ਤੋਂ ਅੱਜ ਤੋਂ ਦਿਨ ਮੰਨ ਕੇ ਚੱਲੀਏ ਚਾਰ ਦਿਨ ਆਪਣੇ ਕੋਲੇ ਇਹ ਰਹਿ ਗਏ, ਦਸ ਦਿਨ ਹੋਰ ਰਹਿ ਗਏ, ਚੌਦਾਂ ਦਿਨ ਅੱਜ ਆਪਣੇ ਕੋਲੇ ਪੇਪਰ ਦੇ ਵਿੱਚ ਪਏ ਆ। ਬਾਕੀ ਜਿਹੜੇ ਬੱਚਿਆਂ ਦਾ ਪੰਦਰਾਂ ਤਰੀਕ ਨੂੰ ਪੇਪਰ ਹੈ, ਠੀਕ ਹੈ ਜੀ, ਕਿਸੇ ਦਾ ਵੀਹ ਤਰੀਕ ਨੂੰ ਪੇਪਰ ਹੋਣਾ, ਕਿਸੇ ਦਾ ਅਠਾਰਾਂ ਤਰੀਕ ਨੂੰ ਪੇਪਰ ਹੋਣਾ, ਉਹਨਾਂ ਕੋਲੇ ਦਿਨ ਐਕਸਟਰਾ ਪਏ ਆ, ਠੀਕ ਹੈ ਜੀ। ਉਹਨਾਂ ਬੱਚਿਆਂ ਕੋਲੇ ਐਕਸਟਰਾ ਦਿਨ ਪਏ ਆ, ਉਹਨਾਂ ਕੋਲੇ ਵੀਹ ਵੀਹ ਪੱਚੀ ਪੱਚੀ ਦਿਨ ਵੀ ਤੁਹਾਨੂੰ ਬਹੁਤ ਬੱਚਿਆਂ ਨੂੰ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ ਜੀ। ਤਾਂ ਉਸ ਹਿਸਾਬ ਦੇ ਵਾਸਤੇ ਜਿਹੜਾ ਜੇ ਤੁਸੀਂ ਇਹਦੀ ਤਿਆਰੀ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਤੁਹਾਨੂੰ ਮਾਡਰਨ ਹਿਸਟਰੀ ਦੇ, ਪੋਲਿਟੀ, ਠੀਕ ਹੈ ਜੀ, ਪਲੱਸ ਪੰਦਰਾਂ ਸੌ M C Q, mock test, math ਦੇ ਜਿਹੜੇ ਇੰਪੋਰਟੈਂਟ ਲੈਕਚਰ ਵਿੱਚ ਆਉਣਗੇ, ਇਹ ਸਾਰਾ ਕੁਛ ਰਾਜੇ, ਅਤੇ ਇੰਨੀ ਸਾਡੀ ਗਾਰੰਟੀ ਹੋਊਗੀ, ਬਹੁਤ ਜ਼ਿਆਦਾ ਤੁਹਾਨੂੰ ਬੈਨੀਫਿਟ ਮਿਲੂਗਾ, ਕਰਵਾਏ ਹੋਏ ਦੇ ਵਿੱਚੋਂ ਹੀ ਪੇਪਰ ਆਊਗਾ। ਇਹਦੇ ਵਾਸਤੇ ਤੁਸੀਂ ਬੈਚ ਲੈ ਸਕਦੇ ਹੋ, ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਬੈਚ ਦਿੱਤਾ ਜਾ ਰਿਹਾ ਹੈਗਾ, ਠੀਕ ਹੈ ਜੀ। ਆਪਣਾ ਇਹ ਮਕਸਦ ਹੁੰਦਾ ਕਿ ਕੋਈ ਬੱਚਾ ਰਹੇ ਨਾ, ਪੀ ਡੀ ਐਫ ਨਾਲ ਹੋਣਗੇ, ਪੀ ਡੀ ਐਫ ਦਾ ਤੁਸੀਂ ਪ੍ਰਿੰਟ ਆਊਟ ਵੀ ਕਢਵਾ ਸਕਦੇ ਹੋ ਜੇ ਤੁਹਾਨੂੰ ਵੀਡੀਓ ਦੇਖਣ ਦੇ ਟਾਈਮ ਲੱਗਦਾ ਹੈਗਾ। ਤਿਆਰੀ ਤੁਹਾਡੀ ਸੌ ਪਰਸੈਂਟ ਹੋ ਜੂ, ਪੇਪਰ ਦੀ ਜ਼ਿੰਮੇਵਾਰੀ ਸਾਡੀ ਹੈ ਕਲੀਅਰ ਕਰਵਾਉਣ ਦੀ, ਪੜ੍ਹਨ ਦੀ ਤੁਹਾਡੀ ਹੈ। ਬੈਚ ਲੈਣ ਵਾਸਤੇ ਤੁਸੀਂ ਐਪ ਡਾਊਨਲੋਡ ਕਰਨੀ ਹੈ ਜੀ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਵਾਲਾ ਜੀ, ਉਹਨਾਂ ਨੇ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ O R G code fill ਕਰਨਾ class plus double X nine।
ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੋ ਰਹੀ ਹੈ ਨਾ, ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਰਾਜੇ। ਤੁਹਾਡੇ ਵਾਸਤੇ ਆਪਾਂ ਗਰੁੱਪ ਡੀ ਦਾ ਇਹ ਬੈਚ ਲੈ ਕੇ ਆਏ ਆਂਗੇ, ਠੀਕ ਹੈ ਜੀ, ਤੇ ਮੋਕ ਟੈਸਟ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਜਿੰਨੇ ਵੀ P Y Q high court ਦੇ ਪੇਪਰਾਂ ਵਿੱਚ ਆਏ ਹੋਏ, ਸਾਰੇ ਤੁਹਾਨੂੰ ਮੈਂ ਕੰਪਲੀਟ ਕਰਵਾ ਦੂੰਗਾ, ਠੀਕ ਹੈ ਜੀ, ਤੁਹਾਡੇ ਐਗਜ਼ਾਮ ਤੋਂ ਪਹਿਲਾਂ ਪਹਿਲਾਂ, ਤੇ ਬਾਕੀ ਸਾਰਾ ਕੁਝ ਅਪਡੇਟ ਹੋ ਰਿਹਾ ਹੈਗਾ, ਠੀਕ ਹੈ ਜੀ। ਚਲੋ ਹੁਣ ਰਾਜੇ ਆਪਾਂ ਗੱਲ ਕਰ ਲਈਏ ਇਹਦੀ ਮੈਰਿਟ ਦੀ, ਠੀਕ ਹੈ ਜੀ। ਮੈਰਿਟ ਇਹਦੀ ਕਿੱਥੋਂ ਤੱਕ ਜਾਣੀ ਆ ਆਪਣੇ ਬਾਰੇ ਉਹ ਗੱਲ ਕਰਨੀ ਆ ਆਪਾਂ, ਠੀਕ ਹੈ ਜੀ। ਮੈਰਿਟ ਕਿਹਦੀ ਜੀ? ਪੀਅਨ ਤਿੰਨ ਸੌ ਭਰਤੀ ਦੀ। ਤਾਂ ਆਪਾਂ ਗੱਲ ਕਰਾਂਗੇ ਰਾਜੇ ਮੇਨ ਜਨਰਲ ਕੈਟਾਗਰੀ ਦੀ। ਨੰਬਰ ਦੋ 'ਤੇ ਆਪਾਂ ਗੱਲ ਕਰਾਂਗੇ ਆਪਣੀ ਈ ਡਬਲਯੂ ਐਸ। ਨੰਬਰ ਤਿੰਨ 'ਤੇ ਆਪਾਂ ਗੱਲ ਕਰਾਂਗੇ ਓ ਬੀ ਸੀ। ਨੰਬਰ ਚਾਰ 'ਤੇ ਗੱਲ ਕਰਾਂਗੇ ਐਸ ਸੀ ਐਸ ਟੀ, ਠੀਕ ਹੈ ਜੀ। ਬਾਕੀ ਐਕਸ ਸਰਵਿਸਮੈਨ ਰਾਜੇ ਉਹਦਾ ਉਹਨਾਂ ਦੀ ਭਰਨ 'ਤੇ ਪਤਾ ਲੱਗੂਗਾ ਕਿ ਕਿੰਨਾ ਮੈਰਿਟ ਜਾਂਦੀ ਹੈ। ਤਾਂ ਆਪਾਂ ਇਹ ਮੰਨ ਲਓ ਕਿ ਆਪਾਂ ਨੂੰ ਆਉਣਗੇ ਪੇਪਰ ਦੇ ਵਿੱਚ ਭਾਈ ਸਾਰਿਆਂ ਨੂੰ ਪੰਜਾਹ ਪੰਜਾਹ ਪ੍ਰਸ਼ਨ। ਕਿੰਨੇ ਕਿੰਨੇ ਪ੍ਰਸ਼ਨ ਆਉਣਗੇ ਜੀ ਆਪਾਂ ਨੂੰ? ਸਾਰਿਆਂ ਨੂੰ ਪੰਜਾਹ ਪੰਜਾਹ ਪ੍ਰਸ਼ਨ ਆਉਣਗੇ, ਹਰੇਕ ਪ੍ਰਸ਼ਨ ਦੋ ਦੋ ਨੰਬਰਾਂ ਦਾ ਹੋਊਗਾ। ਤਾਂ ਕਹਿਣ ਦਾ ਮਤਲਬ ਕਿ ਟੋਟਲ ਪੇਪਰ ਆਪਣਾ ਸੌ ਨੰਬਰ ਦਾ ਹੋਊਗਾ, ਪ੍ਰਸ਼ਨ ਆਪਾਂ ਨੂੰ ਪੰਜਾਹ ਪਾਉਣਗੇ ਤੇ ਓਨਲੀ ਓਨਲੀ ਸਾਰੇ ਪ੍ਰਸ਼ਨ ਆ ਜਿਹੜੇ ਉਹ ਉਹਦੇ ਵਿੱਚੋਂ ਜੀ ਕੇ ਪਲੱਸ ਨੂਮੈਰੀਕਲ। ਨੂਮੈਰੀਕਲ ਦੇ ਵਿੱਚ ਜਮਾਂ ਸੌਖਾ ਮੈਥ ਹੋਊਗਾ, ਸਿੰਪਲੀਫਿਕੇਸ਼ਨ ਹੋ ਗਿਆ, ਡੈਸੀਮਲ ਹੋ ਗਿਆ, ਨੰਬਰ ਸਿਸਟਮ ਹੋ ਗਿਆ, ਐਵਰੇਜ, ਰੇਸ਼ੋ, ਪਰਸੈਂਟ, ਜੋ ਵੀ ਟਾਈਪ ਵਨ ਬਿਲਕੁਲ ਸੌਖਾ ਹੋਊਗਾ ਰਾਜੇ। ਜਿਹਦੇ 'ਚ ਚਾਲੀ ਨੰਬਰ ਦੀ ਤੁਹਾਨੂੰ ਜੀ ਕੇ ਮਿਲੂਗੀ ਤੇ ਦਸ ਨੰਬਰਾਂ ਤੁਹਾਨੂੰ ਨੂਮੈਰੀਕਲ ਮਿਲੂਗਾ, ਬਸ ਇੰਨਾ ਪੇਪਰ ਆ ਸਾਰਾ ਤੁਹਾਡਾ। ਚਾਲੀ ਨੰਬਰਾਂ ਦੇ, ਸੋਰੀ, ਚਾਲੀ ਪ੍ਰਸ਼ਨ ਤੁਹਾਨੂੰ ਜੀ ਕੇ ਦੇ, ਦਸ ਨੂਮੈਰੀਕਲ ਦੇ, ਹੋ ਸਕਦਾ ਪੰਦਰਾਂ ਮਿਲ ਜਾਣ ਆ, ਪੈਂਤੀ ਹੋ ਜਾਣ, ਠੀਕ ਹੈ। ਸਾਰਾ ਕੁਝ ਤੁਹਾਨੂੰ ਇਹ 'ਚ ਕੰਪਲੀਟ ਕਰਵਾਵਾਂਗੇ ਵਿਦ ਕਰੰਟ ਅਫੇਅਰ, ਸਾਰਾ ਕੁਝ ਬੈਚ ਦੇ ਵਿੱਚ ਹੋਊਗਾ, ਬਾਹਰੋਂ ਕੋਈ ਕਿਤਾਬ ਤੋਂ ਕੁਛ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਹੁਣ ਆਪਾਂ ਰਾਜੇ ਕਿੰਨੇ ਪ੍ਰਸ਼ਨ ਸਹੀ ਕਰਕੇ ਆਉ, ਜਿਹੜੇ ਜਨਰਲ ਕੈਟਾਗਰੀ ਵਾਲੇ ਬੱਚੇ ਆ, ਤਾਂ ਰਾਜੇ ਤੁਸੀਂ ਘੱਟੋ ਘੱਟ ਤਰਤਾਲੀ ਤੋਂ ਚੁਤਾਲੀ ਪ੍ਰਸ਼ਨ ਬਿਲਕੁਲ ਸਹੀ ਕਰਕੇ ਆਉਣੇ ਆ ਪੰਜਾਹਾਂ ਦੇ ਵਿੱਚੋਂ। ਕਿਉਂ? ਕਾਰਨ ਇਹ ਹੈ ਕਿ ਟਰਾਇਲ ਹੈ, ਫਿਜ਼ੀਕਲ ਟਰਾਇਲ ਹੈ, ਤੇ ਫਿਜ਼ੀਕਲ ਟਰਾਇਲ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਉਹ ਵੀ ਨਾ ਸਮਝੋ ਕਿ ਉਹ ਵੀ ਨਿਕਲ ਜਾਣਗੇ। ਔਖੇ ਹੁੰਦੇ ਆ। ਆਪਣੇ ਗਰਾਊਂਡ ਦਾ ਤੇ ਚੰਡੀਗੜ੍ਹ ਦੇ ਗਰਾਊਂਡ ਦਾ ਦਿਨ ਰਾਤ ਦਾ ਫਰਕ ਹੈ। ਆਪਣੇ ਵਾਲੇ ਜਿਹੜੇ ਲੌਂਗ ਜੰਪ ਲਵਾਉਂਦੇ ਆ ਰਾਜੇ, ਆਪਣੇ ਵਾਲੇ ਜੇ ਪੁਲਿਸ ਦੀ ਭਰਤੀ ਦੇਣ ਜਾਓਗੇ, ਉੱਚੀ ਜਗ੍ਹਾ ਦੇ ਵਿੱਚੋਂ ਨੀਵੀਂ ਜਗ੍ਹਾ 'ਤੇ ਛਾਲ ਮਰਵਾਉਂਦੇ ਆ ਇਹ। ਪਰ ਜਿਹੜੇ ਤੁਹਾਡੇ ਟਰਾਇਲ ਹੋਣਗੇ, ਇਹ ਹੋਣਗੇ ਤੁਹਾਡੇ ਚੰਡੀਗੜ੍ਹ ਪੁਲਿਸ ਲਾਈਨ ਦੇ ਵਿੱਚ, ਜਿਹੜਾ ਉਹਨਾਂ ਦਾ ਗਰਾਊਂਡ ਹੈ ਉਹ ਮਰਵਾਉਂਦੇ ਆ ਨੀਵੀਂ ਜਗ੍ਹਾ ਤੋਂ ਉੱਚੀ ਦੇ ਵਿੱਚ ਛਾਲ। ਤਾਂ ਉੱਥੇ ਰਾਜੇ ਬਹੁਤ ਜ਼ਿਆਦਾ ਫਰਕ ਪੈਂਦਾ ਗਾ। ਕਹਿਣ ਦਾ ਮਤਲਬ ਜੇ ਦਸ ਬੱਚੇ ਜੰਪ ਲਗਾਉਂਦੇ ਆ ਲੌਂਗ, ਤਾਂ ਦਸਾਂ ਦੇ ਵਿੱਚੋਂ ਸਿਰਫ ਤਿੰਨ ਚਾਰ ਬੱਚੇ ਕਲੀਅਰ ਹੁੰਦੇ, ਮੈਂ ਆਪ ਵੇਖੇ ਆ, ਠੀਕ ਹੈ ਜੀ। ਈ ਡਬਲਯੂ ਐਸ ਵਾਲੇ ਕੈਂਡੀਡੇਟਾਂ ਦੀ ਵੀ ਰਾਜੇ ਸੇਮ ਟੂ ਸੇਮ ਚਾਲੀ ਤੋਂ ਬਿਆਲੀ ਨੰਬਰਾਂ ਦਾ ਇਹਨਾਂ ਨੇ ਸਹੀ ਕਰਨਾ। ਓ ਬੀ ਸੀ ਨੇ ਵੀ ਰਾਜੇ ਚਾਲੀ ਤੋਂ ਬਿਆਲੀ ਨੰਬਰਾਂ ਦਾ ਸਹੀ ਕਰਨਾ। ਐਸ ਸੀ ਐਸ ਟੀ ਨੇ ਰਾਜੇ ਅਠੱਤੀ ਤੋਂ ਉਨਤਾਲੀ ਨੰਬਰਾਂ ਦਾ ਪੇਪਰ ਬਿਲਕੁਲ ਸਹੀ ਕਰਕੇ ਆਉਣਾ ਗਾ। ਇਹ ਮੈਂ ਅੰਕੜੇ ਤਾਂ ਕੱਢਿਆ ਰਾਜੇ ਕਿਉਂਕਿ ਮੈਂ ਅਸੀਂ ਸਪੈਸ਼ਲਿਸਟ ਗਰੁੱਪ ਸੀ ਤੇ ਡੀ ਦੀ ਤਿਆਰੀ ਕਰਵਾਉਣੀ ਹੈ।
ਇਹਦੇ ਸਾਰੇ ਅੰਕੜੇ ਕੱਢ ਕੇ A to Z ਪ੍ਰਸ਼ਨ ਮੋਕ ਟੈਸਟ ਨੇ ਲਾ ਕੇ ਤਿਆਰ ਕਰਕੇ, ਸਾਰਾ ਸਿਲੇਬਸ ਪ੍ਰੀਵੀਅਸ ਈਅਰ ਇਕੱਠੇ ਕਰਕੇ ਉਹ ਤੋਂ ਵੇਖ ਕੇ ਰਾਜੇ ਅਸੀਂ ਅੰਦਾਜ਼ਾ ਲਾਇਆ ਹੈਗਾ, ਠੀਕ ਹੈ। ਤਾਂ ਆਪਾਂ ਇੰਨੇ ਇੰਨੇ ਪ੍ਰਸ਼ਨ ਸਹੀ ਕਰਦੇ ਹਾਂ। ਜੇ ਤੁਹਾਡੇ ਪੰਜਾਹ ਦੇ ਪੰਜਾਹ ਪ੍ਰਸ਼ਨਾਂ ਦਾ ਪੇਪਰ, ਪੰਜਾਹ ਪ੍ਰਸ਼ਨਾਂ ਦਾ, ਬਸ ਤੁਸੀਂ ਨੰਬਰ ਨਾ ਦੇਖੋ ਕਿ ਕਿੰਨੇ ਨੰਬਰਾਂ ਦਾ ਪੇਪਰ ਆਉਣਾ ਗਾ ਆਪਾਂ ਨੂੰ, ਠੀਕ ਹੈ, ਸੌ ਨੰਬਰ ਦਾ ਪੇਪਰ, ਬਸ ਤੁਸੀਂ ਐਂ ਸਮਝੋ ਪੰਜਾਹ ਪ੍ਰਸ਼ਨ ਆਉਣੇ ਆ, ਚਾਲੀ ਜੀਕੇ ਦੇ, ਦਸ ਮੈਥ ਦੇ। ਉਹ ਅੱਗੇ ਪਤਾ ਲੱਗੂ ਪੇਪਰ ਦੇ ਵਿੱਚ, ਮੈਥ ਪੰਦਰਾਂ ਦੇ ਵੀ ਕਰ ਸਕਦੇ ਆ, ਜੀਕੇ ਪੈਂਤੀ ਦੀ ਵੀ ਕਰ ਸਕਦੇ ਆ, ਠੀਕ ਹੈ ਜੀ। ਤਾਂ ਇੰਨੇ ਇੰਨੇ ਨੰਬਰਾਂ ਦਾ ਆਪਾਂ ਘੱਟੋ ਘੱਟ ਟਾਰਗੇਟ ਰੱਖਣਾ। ਜਿਹੜਾ ਬੱਚਾ ਇੰਨੇ ਇੰਨੇ ਨੰਬਰ ਲੈ ਗਿਆ ਪੰਜਾਹਾਂ ਦੇ ਵਿੱਚੋਂ, ਤਾਂ ਉਹਦੀ ਸਿਲੈਕਸ਼ਨ ਪੱਕੀ ਹੈ, ਕਿਉਂਕਿ ਪੇਪਰ ਅਜੇ ਨਾ ਤਾਂ ਬਾਹਲਾ ਸੌਖਾ ਪਾਉਣ, ਨਾ ਬਾਹਲਾ ਔਖਾ ਪਾਉਣ, ਜੀਕੇ ਹੈ, ਠੀਕ ਹੈ, ਜੀਕੇ ਹੈ, ਜੀਕੇ ਆਉਂਦੀ ਆਉਂਦੀ ਹੈ, ਨਹੀਂ ਆਉਂਦੀ ਤਾਂ ਨਹੀਂ ਆਉਂਦੀ। ਤਾਂ ਕਰਕੇ ਤੁਹਾਨੂੰ ਜਿਹੜੀਆਂ ਮੈਂ ਜੀਕੇ ਦੀਆਂ ਕਲਾਸਾਂ ਲਾਈਆਂ ਹੋਈਆਂ, ਬਹੁਤ ਡਿਟੇਲ ਦੇ ਵਿੱਚ ਲਾਈਆਂ ਹੋਈਆਂ ਗੀਆਂ। ਅਤੇ ਇਹਦੇ 'ਚ ਜਿਵੇਂ ਤੁਹਾਨੂੰ ਦੱਸਿਆ ਕਿ ਪੋਲਿਟੀ ਤੁਹਾਨੂੰ ਲਗਭਗ ਇਹਦੇ ਵਿੱਚੋਂ ਦਸ ਤੋਂ ਬਾਰਾਂ ਨੰਬਰ ਦੀ ਤੁਹਾਨੂੰ ਪੋਲਿਟੀ ਆਰਾਮ ਨਾਲ ਮਿਲੂਗੀ। ਕਰੰਟ ਅਫੇਅਰ ਮਿਲਣਗੇ ਦਸ ਤੋਂ ਬਾਰਾਂ ਨੰਬਰਾਂ ਦੇ, ਮਾਡਰਨ ਹਿਸਟਰੀ ਮਿਲੂਗੀ ਪੰਜ ਤੋਂ ਛੇ ਨੰਬਰਾਂ ਦੀ, ਠੀਕ ਹੈ ਜੀ। ਅਤੇ ਦਸ ਨੰਬਰਾਂ ਦਾ ਤੁਹਾਡਾ ਮੈਥ ਹੋ ਗਿਆ, ਦਸ, ਵੀਹ, ਤੀਹ, ਪੈਂਤੀ, ਪੰਦਰਾਂ ਨੰਬਰ ਰਹਿ ਗਏ ਤੁਹਾਡੇ। ਉਹ ਪੰਦਰਾਂ ਨੰਬਰ ਦੇ ਵਿੱਚੋਂ ਤੁਹਾਡੀ ਕਿਹੜੀ ਚੀਜ਼ ਦੀ ਕੁਆਂਟਿਟੀ ਵਧਾਉਣਗੇ, ਉਹ ਆਪਾਂ ਸਾਨੂੰ ਸਾਰਾ ਕੁਛ ਕਰਵਾਇਆ ਗਿਆ ਪੇਪਰ ਦੇ ਇਹਦੇ 'ਚ ਆਪਣੇ ਬੈਚ ਦੇ ਵਿੱਚ, ਕਿ ਜਿਹੜੀਆਂ ਚੀਜ਼ਾਂ ਆਪਾਂ ਇੱਕ ਦੋ ਐਕਸਟਰਾ ਕਰਨੀਆਂ, ਜਿਓਗ੍ਰਾਫੀ ਹੋ ਗਈ, ਐਂਸੀਐਂਟ ਹਿਸਟਰੀ ਹੋ ਗਈ, ਉਹ ਵੀ ਤੁਹਾਨੂੰ ਆਪਾਂ ਡਿਟੇਲ 'ਚ ਕਰਵਾਈ ਹੋਈ ਹੈ, ਠੀਕ ਹੈ ਜੀ। ਅਤੇ ਸਾਰੇ ਬੱਚੇ ਰਾਜੇ ਬੈਚ ਜੁਆਇਨ ਕਰ ਸਕਦੇ ਆ, ਹਜੇ ਤੁਹਾਡੇ ਕੋਲ ਟਾਈਮ ਹੈਗਾ ਤਿਆਰੀ ਦਾ ਬਹੁਤ ਵਧੀਆ। ਮੈਂ ਵਾਰ-ਵਾਰ ਤਾਂ ਕਹਿ ਰਿਹਾ ਕਿਉਂਕਿ ਮੌਕੇ ਦੀ ਵੀ ਤੁਸੀਂ ਲੈਣਾ ਗਾ, ਮੌਕੇ ਦੀ ਵੀ ਤਿਆਰੀ ਕਰਨੀ ਹੈ, ਤਾਂ ਹੁਣ ਤੁਹਾਡੇ ਕੋਲ ਬਹੁਤ ਵਧੀਆ ਸਮਾਂ ਹੈਗਾ ਤਿਆਰੀ ਕਰਨ ਦਾ, ਠੀਕ ਹੈ ਜੀ। ਅਤੇ ਬਾਕੀ ਰਾਜੇ ਪ੍ਰਿੰਟ ਆਊਟ ਕਢਵਾ ਸਕਦੇ ਆ, ਓਨਲੀ ਅਤੇ ਓਨਲੀ ਤਿੰਨ ਸੌ ਰੁਪਏ ਰਾਜੇ ਤੁਹਾਡੀ ਫੀਸ ਰੱਖੀ ਗਈ ਹੈ ਕਿ ਤਾਂ ਜੋ ਕੋਈ ਕੈਂਡੀਡੇਟ ਰਹਿ ਨਾ ਜਾਵੇ, ਠੀਕ ਹੈ ਜੀ। ਅਤੇ ਬਸ ਆਪਦੀ ਤਿਆਰੀ ਪ੍ਰੋਪਰ ਰੱਖੋ। ਅਤੇ ਜਿਹੜਾ ਕੋਟਾ ਰਾਜੇ ਤੁਹਾਨੂੰ ਪਤਾ ਕਿ ਸਭ ਤੋਂ ਜ਼ਿਆਦਾ ਕੋਟਾ ਇਹਦੇ ਵਿੱਚ ਪੰਜਾਬ ਅਤੇ ਹਰਿਆਣੇ ਦਾ, ਠੀਕ ਹੈ ਜੀ। ਜਿਹੜੇ ਅਦਰ ਸਟੇਟ ਵਾਲੇ ਅਪਲਾਈ ਕਰਨਗੇ ਰਾਜੇ, ਉਹਨਾਂ ਦਾ ਕੋਟਾ ਸਿਰਫ ਪੰਜ ਪਰਸੈਂਟ ਹੁੰਦਾ ਗਾ, ਠੀਕ ਹੈ ਜੀ। ਇਹਨਾਂ ਦਾ ਇਹ ਸਿਸਟਮ ਬਣਾਇਆ ਹੁੰਦਾ ਹੈਗਾ, ਚਾਹੇ ਚੰਡੀਗੜ੍ਹ ਪੁਲਿਸ ਹੈ, ਚਾਹੇ ਕੋਈ ਚੰਡੀਗੜ੍ਹ ਦੀ ਭਰਤੀ ਹੈ, ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।